ਯੁੱਧ ਨਸ਼ਿਆਂ ਵਿਰੁੱਧ ਛੇੜਿਆ ਉਹ ਐ ਨਹੀਂ ਹੈਗਾ ਵੀ ਯਾਰ ਤਿੰਨ ਸਾਲਾਂ ਬਾਅਦ ਕਿਉਂ ਲੱਗੇ ਨੇ ਕੰਮ ਤਾਂ ਸੀ ਕਦੋਂ ਦੇ ਕੰਮ ਲੱਗੇ ਜਾਂਦੇ ਆ ਉਹਦਾ ਹੋਮਵਰਕ ਤਾਂ ਬਹੁਤ ਦੇਰ ਦਾ ਚੱਲਦਾ ਵੀ ਕਰਾਂਗੇ ਕੀ ਫਿਰ ਉਹਦਾ ਜੇ ਆ ਰਿਜ਼ਲਟ ਆ ਗਿਆ ਉਸ ਤੋਂ ਬਾਅਦ ਕੀ ਕਰਾਂਗੇ ਸਪਲਾਈ ਤਾਂ ਰੋਕ ਦਾਂਗੇ ਇੱਕਦਮ ਰੋਕ ਦਾਂਗੇ ਸਪਲਾਈ ਤੋਂ ਬਾਅਦ ਜਿਹੜੇ ਮਰੀਜ਼ ਬਣ ਗਏ ਜਿਹੜੇ ਬੁਰੀ ਸੰਗਤ ਚ ਪੈ ਗਏ ਵਿਦਡਰੋਅਲ ਸਿੰਪਟਮ ਕਹਿੰਦੇ ਜਦੋਂ ਉਹਨਾਂ ਨੂੰ ਤੜ ਤੜ ਤੜਫਣਗੇ ਹੋ ਜਦੋਂ ਨੀ ਨਾ ਨਸ਼ਾ ਮਿਲਿਆ ਉਹਨੂੰ ਕਿੱਥੇ ਲੈ ਕੇ ਜਾਵਾਂਗੇ ਫਿਰ ਓਟ ਕਲੀਨਿਕ ਤੇ ਰੀ ਹੈਵ ਸੈਂਟਰ ਅਪਡੇਟ ਕੀਤੇ ਜੀ। ਉਹ ਤੇ ਟਾਈਮ ਲੱਗਿਆ। ਫਿਰ ਸਾਨੂੰ ਪਤਾ ਲੱਗਿਆ ਵੀ ਪੁਲਿਸ ਜਿਹੜੀ ਆ ਖਾਸ ਤੌਰ ਤੇ ਛੋਟੇ ਅਧਿਕਾਰੀ ਥਾਣੇ ਵਾਲੇ ਉਹ ਮਿਲੇ ਹੋਏ ਨੇ ਜੀ। ਉਹ ਛਾਪਾ ਮਾਰਨ ਤੋਂ ਪਹਿਲੀ ਦੱਸ ਦਿੰਦੇ ਨੇ ਉਹਨਾਂ ਨੂੰ ਵੀ ਅੱਜ ਥੋੜੇ ਛਾਪਾ ਮਾਰਨਾ ਹੁੰਦੀ ਹੈ ਇੱਧਰ। ਉਪਾਜ ਜਾਂਦੇ ਸੀ ਇੱਧਰ ਉੱਧਰ। ਉਹਨਾਂ ਦੀਆਂ ਬਦਲੀਆਂ ਕੀਤੀਆਂ ਜੀ ਵੱਡੇ ਪੱਦਰ ਤੇ। ਪਠਾਨਕੋਟ ਵਾਲੇ ਨੂੰ ਮੋਨਕ ਮੋਨਕ ਵਾਲੇ ਨੂੰ ਰਮਦਾਸ ਐਦਾਂ ਬਦਲੀਆਂ ਕੀਤੀਆਂ। ਫਿਰ ਉਹ ਤੋਂ ਬਾਅਦ ਕਿਹੜੇ ਕਿਹੜੇ ਲੱਕੇ ਜਿਹੜੇ ਵਿਕਦੇ ਨੇ ਜਿੱਥੇ ਜ਼ਿਆਦਾ ਵਿਕਦਾ ਹੈ ਫਿਰ ਉਹਨਾਂ ਨੇ ਕਿੜੀਆਂ ਕਿੜੀਆਂ ਕੋਠੀਆਂ ਤੇ ਮਹਿਲ ਪਾ ਰੱਖੇ ਨੇ ਸਾਰਾ ਕੁਝ ਨੋਟ ਕਰਕੇ ਫਿਰ ਕੰਮ ਸ਼ੁਰੂ ਕੀਤਾ ਅੱਜ ਰੋਜ਼ ਪੰਜੇ ਚੱਲਦੇ ਆ ਨਾ ਫਿਰ ਉਹਨਾਂ ਦੇ ਜੇ ਕਿਸੇ ਦੇ ਘਰ 'ਚ 70 ਪਿਛਾ ਕੇ ਤੁਸੀਂ ਆਪਦੀ ਕੋਠੀ ਪਾ ਕੇ ਤੇ ਉੱਥੇ ਤੁਸੀਂ ਦੀਪਮਾਲਾ ਕਰੋਗੇ ਇਹ ਤਾਂ ਨਹੀਂ ਚੱਲਣ ਦਿੰਦੇ ਜੀ ਪੰਜਾਬ 'ਚ ਅੱਸੀ ਫਿਰ ਕਿਸੇ ਦੇ ਘਰੇ 70 ਪਿਛਾ ਕੇ ਤੇ ਆਪ ਖੁਸ਼ੀਆਂ ਮਨਾਓਗੇ ਇਹ ਤਾਂ ਨਹੀਂ ਹੋ ਸਕਦਾ ਅੱਜ ਯੁੱਧ ਨਸ਼ਿਆਂ ਵਿਰੁੱਧ ਕਾਮਯਾਬ ਚੱਲ ਰਿਹਾ ਜੀ ਔਰ ਮੈਂ ਤੁਹਾਨੂੰ ਕਿਹਾ ਸੀ ਥੋੜਾ ਜਿਹਾ ਠਹਿਰ ਜਾਓ ਵੱਡੇ ਵੀ ਆਉਣਗੇ ਆਗੇ ਨਾ ਮੈਂ ਤਾਂ ਕਿਸੇ ਦਾ ਨਾਮ ਨਹੀਂ ਲਿਆ ਇਹਦਾ ਮਤਲਬ ਤੁਹਾਨੂੰ ਪਤਾ ਹੈ ਇਹ ਵੀ ਵੱਡਾ ਸੀ ਉਹ ਹੈ ਆਵਾਜ਼ਾਂ ਜਿੰਦਾਬਾਦ ਰਾਤਵੰਤ ਸਿੰਘ ਪਾਲ ਜਿੰਦਾਬਾਦ ਜੀ ਸੋਧਿਆ ਜੀ ਜਿੰਦਾਬਾਦ ਥੋੜਾ ਜਿਹਾ ਹੋਰ ਠਹਿਰ ਜਾਓ ਇਦੋਂ ਵਹਾਂਲੇ ਵੀ ਆਉਣਗੇ ਕੀ ਹੋਇਆ ਤੇ ਕਿੱਥੇ ਹੋਇਆ ਕਿਵੇਂ ਹੋਇਆ ਪੱਕੇ ਪੈਰੀ ਕਰਾਂਗੇ ਪੱਕੇ ਪੈਰੀ ਪਹਿਲਾਂ ਹੁੰਦਾ ਸੀ ਆ ਦੇਖ ਕੇ ਜੀ ਕਚਹਿਰੀਆਂ ਚ ਦੇ ਦੋ ਜੀ ਅਰਜੀ ਜੀ ਚਲੋ ਜੀ ਅਗਲੇ ਦਿਨ ਜਮਾਨਤ ਹੋ ਗਈ ਚਲੋ ਜੀ ਕੀ ਕਰੀਏ ਕੀ ਕਰੀਏ ਲੋਕ ਵੀ ਕਹਿਣ ਲੱਗੇ ਸੀ ਇਹਨਾਂ ਨੂੰ سزا ਨਹੀਂ ਹੁੰਦੀ ਓਏ ਪਤਾ ਨਹੀਂ ਕਿੱਥੋਂ ਜੱਜ ਲਿਆਉਂਦੇ ਨੇ ਪਤਾ ਨਹੀਂ ਕਿੱਥੋਂ ਵਕੀਲ ਲਿਆਉਂਦੇ ਨੇ ਪਤਾ ਨਹੀਂ ਕਿੱਥੋਂ ਕਾਨੂੰਨ ਲਿਆਉਂਦੇ ਨੇ ਤਾਂ ਉਹਦੀ ਆ ਜਾਂਦੇ ਨੇ ਗਰੀਬ ਮੀਟਰ ਨੂੰ ਕੁੰਡੀ ਲਾ ਲੇ 35 ਦਿਨਾਂ ਬਾਅਦ ਜੇਲ੍ਹ ਚੋਂ ਆਉਂਦਾ ਜੀ ਉਹ ਇਹਨਾਂ ਨੇ ਸਾਰੇ ਪੰਜਾਬ ਨੂੰ ਕੁੰਡੀ ਲਾਲੀ ਕੋ ਪੁੱਛਦੇ ਨਹੀਂ। ਸੋ ਬਿਲਕੁਲ ਸੱਚੇ ਦਿਲੋਂ ਲੱਗੇ ਹੋਇਆ ਪੰਜਾਬ ਨਾਲ। ਸਾਨੂੰ ਬਹੁਤ ਲੋਕਾਂ ਨੇ ਕਿਹਾ ਕਿ ਯਾਰ ਇਹਨਾਂ ਨਾਲ ਪੰਗਾ ਨਾ ਲਓ ਇਹ ਵੱਡੇ ਨੇ। ਇਹ ਮਰਵਾ ਦੇਣਗੇ ਇਹ ਮਾਰ ਦੇਣਗੇ। ਮੈਂ ਕਿਹਾ ਯਾਰ ਭਗਤ ਸਿੰਘ ਨਾਲੋਂ ਤਾਂ ਡਬਲ ਤੋਂ ਵੀ ਜ਼ਿਆਦਾ ਜਿਉਂ ਹੀ ਬੈਠੇ ਆ। ਫਿਰ ਕਿ ਹੋ ਗਿਆ ਮਾਰ ਦੇਣਗੇ ਯਾਰ ਕਿਹੜੀ ਗੱਲ ਐ। ਕੱਪਣ ਸਿਰ ਤੇ ਬੰਨੀ ਫਿਰਦੇ ਹਸ ਤਾਂ। ਅਸਲ ਮੈਂ ਤਾਂ 2014 ਨਾਲ ਲੱਗਿਆ ਜਦੋਂ ਇਹਨਾਂ ਦੇ ਵਿਰੁੱਧ ਕੋਈ ਬੋਲਦਾ ਨਹੀਂ ਸੀ ਮੈਂ ਉਹਦੋਂ ਕਹਿੰਦਾ ਹੁੰਦਾ ਸੀ ਵੀ ਆ ਜਾਓ ਫਿਰ ਪਾਣੀ ਦਾ ਮਸਲਾ ਉੱਠ ਖੜਿਆ ਜੀ ਹਰਿਆਣੇ ਵਾਲੇ ਕਹਿੰਦੇ ਪਾਣੀ ਦਿਓ ਸਾਨੂੰ ਅਸੀਂ ਕਹਿੰਦੇ ਤੁਹਾਨੂੰ ਪਹਿਲਾਂ ਹੀ ਦਿੱਤਾ ਸੀ ਕਹਿੰਦੇ ਨਾ ਅਸੀਂ ਕਹਿੰਦੇ ਤੁਹਾਨੂੰ 6 ਮਹੀਨੇ ਪਹਿਲਾਂ ਦੇ ਚਿੱਠੀਆਂ ਲਿਖੀ ਜਾਂਦੇ ਆ ਵੀ ਤੁਹਾਡਾ ਪਾਣੀ ਖਤਮ ਹੋਊਗਾ ਤੁਹਾਡੇ ਕੋਟੇ ਦਾ 21 ਮਈ ਤੋਂ 21 ਮਈ ਤੱਕ ਪਾਣੀ ਮਿਲਦਾ ਵੀ ਤੁਸੀਂ ਮਈ ਤੋਂ ਪਹਿਲਾਂ ਨਵੇੜੋਂਗੇ ਕੰਮ ਤੁਹਾਨੂੰ ਇੱਕ ਗਲਾਸ ਮਿਲਦਾ ਜੀ ਇੱਕ ਦਿਨ ਵਾਸਤੇ ਪਾਣੀ ਪੀਣ ਨੂੰ ਭਾਵੇਂ 9 9 ਵਜੇ ਤੀਨ ਨੂੰ ਗਲਾਸ ਖਤਮ ਕਰ ਦੋ ਬਾਅਦ ਤੁਸ ਤੋਂ ਤੁਹਾਨੂੰ ਕੋਈ ਨਹੀਂ ਦਿੰਦਾ ਤੁਸੀਂ ਉਸ ਸਾਹਿਬ ਨਾਲ ਪੀਓ ਬਈ ਪੂਰਾ ਦਿਨ ਕੱਟਣਾ ਨਾ ਜੀ ਕਹਿੰਦੇ ਪਹਿਲਾਂ ਤਾਂ ਸਾਨੂੰ ਐ ਮਿਲ ਜਾਂਦਾ ਹੁੰਦਾ ਸੀ ਪਹਿਲਾਂ ਤਾਂ ਕਦੇ ਨਹੀਂ ਮਨਾ ਕੀਤਾ ਬਾਦਲ ਸਾਹਿਬ ਨੇ ਤੇ ਕੈਪਟਨ ਸਾਹਿਬ ਨੇ ਮੈਂ ਕਿਹਾ ਪਹਿਲਾਂ ਤਾਂ ਹੁਣ ਤੁਹਾਡੇ ਨਾਲ ਮਿਲੇ ਹੋਏ ਸੀ ਉਹ ਇੱਕ ਤੇ ਖੇਤਾਂ 'ਚ ਨਹਿਰ ਮੁਕਦੀ ਐ ਇੱਕ ਦੀਆਂ ਟੂਟੀਆਂ ਸੋਨੇ ਦੀਆਂ ਨੇ ਉਹਨਾਂ ਨੂੰ ਕੀ ਪਤਾ ਪਾਣੀ ਕੀ ਹੁੰਦਾ ਮੈਂ ਕਿਹਾ ਹੁਣ ਨਹੀਂ ਮਿਲਦਾ ਕੰਨ ਇਹ ਜੀ ਤਾ ਧੱਕੇ ਤੋੜ ਲਾਂਗੇ ਮਗਿਆ ਜਿਓ ਫਿਰ ਮੈਂ ਚਲੇ ਗਿਆ ਨੰਗਲ ਆ ਜਿਓ ਮੈਂ ਕਿ ਨਗ ਮੱਚ ਤਾਂ ਰ ਆਇਆਂ ਖੇਤੋਂ ਨੱਕੇ ਤੋੜ ਲਾਂਗੇ ਨੱਕੇ ਧੱਕੇ ਨਾ ਤੋੜ ਲਾਂਗੇ ਤੁਸੀਂ ਐ ਨੰਗਲ ਜਾ ਕੇ ਬਹਿ ਗਏ ਤੇ ਇੱਕ ਬੂੰਦ ਪਾਣੀ ਦੀ ਨਹੀਂ ਜਾਣਦੀ ਸੀ 21 ਤਰੀਕ ਨੂੰ ਕਹਤਾ ਹੁਣ ਲੈ ਲਓ ਹੁਣ ਤੁਹਾਡਾ ਬਣਦਾ ਜੇ ਰੱਖੀ ਕਰਨੀ ਐ ਸੱਚੇ ਦਿਲੋਂ ਨਾ ਪੰਜਾਬ ਦੀ ਤਾਂ ਐ ਹੋਊਗੀ ਇਕੱਲਾ ਨਾਰੇ ਲਾ ਕੇ ਜਾ ਹਾਰ ਪਵਾ ਕੇ ਨਹੀਂ ਗੱਲ ਬਣਨੀ ਜੀ ਆ ਸੜਕਾਂ ਤੇ ਆ ਜਾਓ 68000 ਕਿਲੋਮੀਟਰ ਸੜਕਾਂ ਨੇ ਜੇ ਕਿਤੇ ਕੇਂਦਰ ਵਿੱਤ ਕਰਾ ਨਾ ਕਰੇ ਨਾ ਸਾਡਾ ਲਗਭਗ 6000 ਕਰੋੜ ਰੁਪਇਆ ਆਰਡੀਐਫ ਦਾ ਰੂਰਲ ਡਿਵੈਲਪਮੈਂਟ ਫੰਡ ਦਾ ਰੋਕੀ ਬੈਠਿਆ ਉਹ ਅੱਜ ਜਾਰੀ ਕਰ ਦੇਣਾ ਇੱਕ ਸੜਕ ਪੰਜਾਬ ਦੇ ਵਿੱਚ ਤੁਸਟੋਆ ਦਿਖਾ ਦਿਓ ਇੱਕ ਸਿੰਗਲ ਸੜਕ ਚ ਪੰਜਾਬ ਦੀ ਚ ਆ ਵੀ ਆਪਣੇ ਕੋਲੋਂ ਲਾ ਰਹੇ ਹਾਂ ਅਸੀਂ ਕੋਈ ਗੱਲ ਨਹੀਂ ਕਰ ਲਾਂਗੇ ਠੀਕ ਕਰ ਲਾਂਗੇ ਉਹਨਾਂ ਤੇ ਕਿੰਨਾ ਚਿਰ ਰਹਿਵਾਂਗੇ ਫਿਰ ਉਹ ਲਿਖਿਆ ਨਹੀਂ ਹੁੰਦਾ ਟਰਾਲੀ ਤੇ ਨਿੱਤ ਨਿੱਤ ਮੰਗ ਮੇਣੀ ਮਿਲਣੀ ਆਪਣੀ ਬਣਾ ਲੈ ਮੈਂ ਤੇਰਾ ਟਰਾਲੀ ਆਪਣੀ ਉੱਪਰ ਹੁਣ ਪੜੀ ਆ ਪਤਾ ਨੂੰ ਠੀਕ ਹੈ ਨਾ ਸੋ ਇਸ ਕਰਕੇ ਸੜਕਾਂ ਬਣਨ ਗਈਆਂ ਔਰ ਸੜਕਾਂ ਵੀ ਇਹ ਜਿਹੇ ਬਣਨ ਗਈਆਂ ਐਦਾਂ ਹੀ ਜਿਵੇਂ ਤੁਸੀਂ ਬੈਠੇ ਨਾ ਠੇਕੇਦਾਰ ਬੁਲਾ ਲੇ ਮੈਂ ਪੰਜਾਬ ਦੇ ਸਾਰੇ ਵੀ ਜਿਹੜੇ ਜਿਨ੍ਹਾਂ ਨੂੰ ਪੰਜਾਬ ਦੇ ਠੇਕੇ ਮਿਲਦੇ ਆ ਮਗਰ ਇਹਨਾਂ ਚੋਂ ਮਿਲਣਗੇ ਜਿਹਨੂੰ ਵੀ ਮਿਲਣਗੇ ਬੁਲਾ ਕੇ ਉਹਨਾਂ ਨਾਲ ਗੱਲ ਕੀਤੀ ਵੀ ਦੇਖੋ ਟੈਂਡਰ ਚ ਤੁਹਾਨੂੰ ਕੋਈ ਪੈਸੇ ਨਹੀਂ ਮੰਗੂਗਾ ਅਫਸਰ ਫਿਰ ਜਦੋਂ ਤੁਸੀਂ ਕੰਮ ਸ਼ੁਰੂ ਕਰਤਾ ਉੱਥੋਂ ਤੱਕ ਥੋੜੇ ਤੋਂ ਕੋਈ ਹਿੱਸਾ ਨਹੀਂ ਮੰਗੂਗਾ ਕੋਈ ਪੀਡਬਲਯੂਡੀ ਵਾਲਾ ਕੋਈ ਕੋਈ ਮੰਡੀ ਬੋਰਡ ਵਾਲਾ ਕੋਈ ਅਫਸਰ ਉੱਥੋਂ ਨਹੀਂ ਮੰਗੂਗਾ ਥੋੜੇ ਤੋਂ ਕੋਈ ਹਿੱਸਾ ਨਹੀਂ ਮੰਗੂਗਾ ਕਿਉਂਕਿ ਉਹ ਉਹ ਵੀ ਕੀ ਕਰਨ ਹਿੱਸਾ ਮੰਗਦੇ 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 ਉਹਨਾਂ ਨਾਲ ਆਪਦਾ ਹਿੱਸਾ ਵਿੱਚੋਂ ਖਤਮ ਹੋ ਜਾਂਦਾ ਉਹ ਫਿਰ ਸੜਕਾਂਲੇ ਹਿੱਸੇ ਚ ਖਾ ਜਾਂਦੇ ਨਹੀਂ ਸੜਕ ਮੂਰੇ ਮੂਰੇ ਬਣੀ ਜਾਂਦੀ ਹੈ ਮਗਰ ਮੂਰੇ ਟੁੱਟੀ ਜਾਂਦੀ ਹੈ ਇਹ ਤਾਂ ਹੈ ਹੀ ਆਪਣੇ ਮਸ਼ਹੂਰ ਮੈਂ ਤਾਂ ਕੈਸਟਾ ਸੀੜੀਆਂ ਚ ਵੀ ਇਹੀ ਕਹਿੰਦ ਰਹਿਆ ਵੀ ਲੋਕੋ ਦੀ ਥਾਂ ਤੇ ਥੁੱਕ ਪਾਉਂਦੇ ਨੇ ਸੜਕਾਂ ਦਾ ਹਾਲ ਵੀ ਤੁਸੀਂ ਜੇ ਕਿਤੇ ਸੜਕ ਟੁੱਟ ਗਈ 5 ਸਾਲ ਤਾਂ ਅਸੀਂ ਫਿਰ ਤੁਹਾਡਾ ਠੇਕਾ ਕੈਨਸਲ ਕਰ ਦਾਂਗੇ ਪਰ ਸਾਡੇ ਵੱਲੋਂ ਕੋਈ ਪੈਸੇ ਮੰਗਿਆ ਤੂੰ ਸਾਡੇ ਕੋਲ ਸ਼ਿਕਾਇਤ ਕਰਿਓ ਅਸੀਂ ਉਸ ਅਫਸਰ ਨੂੰ ਸਸਪੈਂਡ ਕਰ ਦਾਂਗੇ ਸੜਕਾਂ ਇਹ ਜਿਹੀਆਂ ਹੋਣਗੀਆਂ ਪਿੰਡ ਦੀ ਪੰਚਾਇਤ ਐਨਓਸੀ ਦੇਊਗੀ ਵੀ ਹਾਂ ਇਹ ਸੜਕ ਸਾਡੇ ਸਾਹਮਣੇ ਬਣੀ ਹੈ ਤੇ ਠੀਕ ਬਣੀ ਹੈ ਤਾਂ ਉਹ ਸੜਕ ਉਹਦਾ ਟਿਕਾ ਦੇ پیسے ਦੇਵਾਂਗੇ ਸੀ ਨਹੀਂ ਪੈ ਰਹੇ ਦੇਣੇ ਅਸੀਂ ਉਹਨਾਂ ਨੂੰ ਪੈਸਾ ਤਾਂ ਥੋੜਾ ਜੀ ਉਹ ਇੱਕ ਹੋਰ ਮੈਂ ਸਾਰੇ ਮਹਿਕਮਿਆਂ ਨੂੰ ਕਹਤਾ ਮੈਂ ਕਹਾਂ ਵੀ ਇੱਕ ਤਾਂ ਸੜਕਾਂ ਨਾਲ ਥੋੜਾ ਜਿਹਾ ਤਾਲਮੇਲ ਰੱਖਿਓ ਜਿੱਥੇ-ਜਿੱਥੇ ਨਵੀਆਂ ਸੜਕਾਂ ਬਣਣੀਆਂ ਨੇ ਤੇ ਤੁਸੀਂ ਕੋਈ ਟੈਲੀਫੋਨ ਦੀ ਤਾਰ ਪਾਉਣੀ ਹੈ ਜਾਂ ਕੋਈ ਤੁਸੀਂ ਕੋਈ ਕੇਬਲ ਤਾਰ ਪਾਉਣੀ ਹੈ ਥੱਲੋਂ ਦੀ ਹਣਾ ਜਾਂ ਕੋਈ ਹੋਰ ਕੋਈ ਤਾਰ ਪਾਉਣੀ ਹੈ ਸੀਵਰੇਜ ਪਾਉਣਾ ਹੈ ਸ਼ਹਿਰ ਚ ਕਿਤੇ ਉਹ ਪਹਿਲਾਂ ਪਾ ਲਿਓ ਯਾਰ ਪਤਾ ਨਹੀਂ ਕਿਹਾ ਜਾਏ ਨਾ ਦਾ ਆਪਸ ਚ ਤਾਲਮੇਲ ਹੈ ਉਧਰੋਂ ਸੜਕ ਬਣੀ ਜਾਂਦੀ ਹੁੰਦੀ ਹੈ ਉਧਰੋਂ ਉਹ ਗੈਂਤੀਆਂ ਆਈਆਂ ਨਹੀਂ ਖੜੇ ਹੁੰਦੇ ਨੇ ਕਹਿੰਦੇ ਛੇਤੀ ਬਣਾਓ ਪੱਟਣੀਆਂ ਸੀ ਟੈਲੀਫੋਨ ਦੀਆਂ ਤਾਰਾਂ ਪਾਉਣੀਆਂ ਨੇ ਉਹ ਯਾਰ ਦੋ ਦਿਨ ਪਹਿਲਾਂ ਪਾ ਲੈਂਦੇ ਬਾਅਦ ਚ ਬਣਾ ਲਿਓ ਫੇਰ ਨਹੀਂ ਫਿਰ ਉਹ ਪੋ ਪੱਟੀ ਪਟਾਈ ਰਹਿ ਜਾਂਦੀ ਜੀ ਇਦਾਂ ਹੀ ਆ ਥੋੜੀਆਂ ਥੋੜੀਆਂ ਫਾਈਨ ਟਿਊਨਿੰਗਾਂ ਨੇ ਬਸ ਛੋਟੀਆਂ ਛੋਟੀਆਂ ਗੱਲਾਂ ਨੇ ਇਹਦੇ ਨਾਲ ਹੀ ਫਰਕ ਪੈਂਦਾ ਹੈ ਲਾਇਬ੍ਰੇਰੀਆਂ ਬਣਾ ਰਹੇ ਆ 6 ਲਾਇਬ੍ਰੇਰੀ ਅੱਜ ਥੋੜਿਆ ਤੋਂ ਘਾਟਨ ਕੀਤਾ ਮੈਂ ਜਾ ਕੇ ਆਇਆ ਕੰਪਨੀ ਬਾਗ ਵਾਲੀ ਲਾਇਬ੍ਰੇਰੀ ਚ ਬੱਚੇ ਮਿਲੇ ਕੋਈ ਪੀਸੀਐਸ ਦੀ ਤਿਆਰੀ ਕਰ ਰਿਹਾ ਕੋਈ ਯੂਪੀਐਸ ਦੀ ਤਿਆਰੀ ਕਰ ਰਿਹਾ ਕੋਈ ਕੋਈ ਕਹਿੰਦਾ ਮੈਂ ਮੈਂ ਪਟਵਾਰੀ ਦਾ ਪੇਪਰ ਦੀ ਤਿਆਰੀ ਕਰਦਾ ਉੱਥੇ ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਨੇ ਉੱਥੇ ਸਿਲੇਬਸ ਦੀਆਂ ਕਿਤਾਬਾਂ ਵੀ ਨੇ ਉੱਥੇ ਧਾਰਮਿਕ ਕਿਤਾਬਾਂ ਵੀ ਨੇ ਉੱਥੇ ਹਿਸਟਰੀ ਦੀਆਂ ਕਿਤਾਬਾਂ ਵੀ ਨੇ ਜਾਓ ਜਾ ਕੇ ਬਹਿ ਕੇ ਪੜੋ ਆਪਣਾ ਇਤਿਹਾਸ ਪੜੋ ਕੁਰਬਾਨੀਆਂ ਪੜੋ ਆਪਣੀ ਆਪਣੇ ਬੱਚਿਆਂ ਨਾਲ ਲੈ ਕੇ ਜਾਓ ਏਸੀ ਹੈ ਫੁੱਲੀ ਏਸੀ ਹੈ ਕੋਈ ਪ੍ਰੋਬਲਮ ਨਹੀਂ ਜਦੋਂ ਮਰਜੀ ਜਾਓ ਜਿੰਨੇ ਮਰਜੀ ਘੰਟੇ ਬੈਠੋ ਹਰੇਕ ਹਾਲਕੇ ਜਿ ਬਣਾਉਣੀ ਹੈ 64 ਲੱਖ ਰੁਪਏ ਇੱਕ ਲਾਇਬ੍ਰੇਰੀ ਤੇ ਲਾ ਰਹੇ ਹਾਂ ਔਰ ਸ਼ਾਨਦਾਰ ਫਰਨੀਚਰ ਸ਼ਾਨਦਾਰ ਕਿਤਾਬਾਂ ਨਾਲ ਬਾਥਰੂਮ ਨਾਲ ਵਾਈਫਾਈ ਕੰਪਿਊਟਰ ਸਾਰਾ ਅਪਡੇਟਡ 6 ਅੱਜ ਤੁਹਾਡੇ ਉਦਘਾਟਨ ਕਰਤੇ ਤੁਹਾਡੇ ਸਾਹਮਣੇ 6 ਇਹ ਨਹੀਂ ਅਸਲ ਚ ਕੰਮ ਨਹੀਂ ਤਾਂ ਕੰਮ ਹੁਣ ਤੱਕ ਕੀ ਕੰਮ ਕਹੀਗੇ ਆਪਾਂ ਨੂੰ ਆਪਾਂ ਨੂੰ ਤਾਂ ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਉਹ ਤੇ ਆਪਾਂ ਤੋਂ ਹੋਏ ਸੀਵਰੇਜ ਦੇ ਟੱਕਣ ਪੂਰੇ ਨਹੀਂ ਹੋਏ ਇੱਥੇ ਲਈ ਫਿਰਦੇ ਨੇ ਸਾਨੂੰ ਸੀਵਰੇਜ ਇੰਜੀਨੀਅਰ ਟੋਬੇ ਛੱਪੜ ਟੱਕਣਾ ਇੱਥੇ ਲਈ ਫਿਰਦੇ ਬਸ ਹੋਰ ਕੋ ਕੰਮ ਹੀ ਨਹੀਂ ਦਾਂਦੇ ਸਾਨੂੰ ਸਾਨੂੰ ਦੱਸਿਆ ਹੀ ਨਹੀਂ ਵੀ ਆਪ ਹੀ ਵਿਕਾਸ ਹੁੰਦਾ ਹੈ ਵੀ ਪਟਵਾਰੀ ਵੀ ਬਣ ਸਕਦੇ ਸਾਡੇ ਬੱਚੇ ਡੀਐਸਪੀ ਵੀ ਲੱਗ ਸਕਦੇ ਜੱਜ ਬਣ ਸਕਦੇ ਸਾਡੇ ਬੱਚੇ ਕਿਤਾਬਾਂ ਹੀ ਨਹੀਂ ਦਿੱਤੀਆਂ ਸਾਨੂੰ ਉਹ ਹੁਣ ਜੱਜ ਲੱਗਣ ਲੱਗੇ ਪਿੰਡਾਂ ਦੇ ਬੱਚੇ ਬੱਚੀਆਂ ਅਮਲੋਕ ਕੋਲੇ ਪਿੰਡ ਐ ਦੋ ਬੇਟੀਆਂ ਹੋ ਗਈਆਂ ਜੋੜੀਆਂ ਬੇਟੀਆਂ ਹੋ ਗਈਆਂ ਟਵਿਨਜ਼ ਆ ਗਏ ਲੋਕ ਆ ਤਾਂ ਫਿਰ ਪੁਰਾਣੇ ਜਨਮਾਂ ਦਾ ਕੋਈ ਪਾਪ ਹੀ ਐ ਭਾਈ ਤੁਹਾਡਾ ਦੋ ਦੋ ਮੱਥੇ ਮਾਰੀਆਂ ਕੁੜੀਆਂ ਉਹ ਵੀ ਦੋ ਦੋ ਇਹ ਤਾਂ ਪਾਪ ਹੈ ਪੁਰਾਣੇ ਜਨਮਾਂ ਦਾ ਉਹ ਕਹਿੰਦਾ ਚਲੋ ਜੀ ਉਹਦਾ ਬਾਪੂ ਕਹਿੰਦਾ ਭਾਈ ਹੋਊਗਾ ਕੋਈ ਨਹੀਂ ਭੁਗਤ ਲਾਂਗੇ ਉਹਨੇ ਬੱਚੀਆਂ ਪੜਾ ਲੀਆਂ ਅੱਜ 1 ਮਹੀਨੇ ਪਹਿਲਾਂ ਦੀ ਗੱਲ ਹੈ ਦੋਨੇ ਜੱਜ ਬਣ ਗਈਆਂ ਜੱਜ ਬਣ ਗਈਆਂ ਫੇਰ ਆ ਗਈ ਐਤ ਕੀ ਡੱਬੇ ਸੀ ਹੱਥ 'ਚ ਬਰਫੀ ਵਾਲੇ ਇਹ ਤਾਂ ਕੋਈ ਪੁਰਾਣੇ ਜਨਮਾਂ ਦਾ ਪੁੰਨ ਨਹੀਂ ਹੈ ਉਹ ਵੀ ਮੁਕਰਵੇ ਉਹ ਦੱਸੋ ਯਾਰ ਕਮਾਲ ਹੈ ਯਾਰ ਅੱਧਿਆਰ ਦੁਨੀਆ ਮੇ ਸਭ ਤੋਂ ਵੱਡਾ ਰੋਗ ਕਿ ਮੇਰੇ ਬਾਰੇ ਮੇਂ ਕਿਆ ਕਹੇਂਗੇ ਲੋਗ ਲੋਕਾਂ ਦੀ ਪਰਵਾਹ ਨਾ ਕਰੋ ਇਹ ਤਾਂ ਕਹਿੰਦੇ ਹੀ ਰਹਿੰਦੇ ਆ ਆਪਣੀ ਚਾਲ ਆਪ ਚੱਲਦੇ ਰਹੋ ਗੁਰੂ ਨਾਨਕ ਸਾਹਿਬ ਨੂੰ ਗੁਰੂ ਨਾਨਕ ਸਾਹਿਬ ਨੂੰ ਵੀ ਕਈ ਕਈ ਪਿੰਡਾਂ ਚੋਂ ਭੋਜ ਨਹੀਂ ਮਿਲਿਆ ਸੀਗਾ ਤੇ ਗੁਰੂ ਨਾਨਕ ਸਾਹਿਬ ਨੇ ਉਹਨਾਂ ਪਿੰਡਾਂ ਨੂੰ ਕੀ ਕਿਹਾ ਸੀ ਬੱਸ ਦੇ ਰਹੋ ਜਿੱਥੇ 36 ਕਿਸਮ ਦਾ ਭੋਜ ਖਵਾਤਾ ਉੱਥੇ ਕਿਹਾ ਸੀ ਉੱਜੜ ਜਾ ਤੱਕ ਮਰਦਾਨ ਬਾਬਾ ਮਰਦਾਨਾ ਜੀ ਕੀ ਕਹਿੰਦੇ ਕਹਿੰਦੇ ਬਾਬਾ ਜੀ ਆਹ ਕਿਹੜਾ ਸ਼ੀਵਾ ਦੇ ਤਾਂ ਉਹਨਾਂ ਨੂੰ ਤਾਂ ਵਸਦੇ ਰੋ ਕਹਤਾ ਜਿਨ੍ਹਾਂ ਨੇ ਆਪਾਂ ਰੋਟੀ ਦਿੱਤੀ ਜਿਨ੍ਹਾਂ ਨੇ ਖਵਾਇਆ ਉਹਨਾਂ ਨੂੰ ਉੱਜੜ ਜਾ ਕਹਿੰਦਾ ਪੁੱਤ ਮਰੀ ਨੀਤ ਦੇ ਬੰਦੇ ਨੇ ਇਹ ਇੱਥੇ ਹੀ ਵਸਦੇ ਰਹਿਣ ਚੰਗੀ ਗੱਲ ਹੈ ਤੇ ਇਹ ਕਹਿੰਦਾ ਚੰਗੇ ਬੰਦੇ ਨੇ ਦਸਬੰਦ ਕੱਢਣ ਵਾਲ ਨੇ ਇਹ ਉੱਜੜ ਜਾਣ ਦੁਨੀਆ ਜਿੱਥੇ ਜਾਣਗੇ ਆਪਦੇ ਵਰਗੇ ਬੰਦੇ ਪੈਦਾ ਹੋਣਗੇ ਆਪਦੇ ਵਰਗਾ ਸੁਭਾਅ ਪੈਦਾ ਹੋਊਗਾ ਸੁਇਸ ਕਾਕੇ ਤੁਹਾਡੇ ਕੋਲੇ ਆਇਆ ਨਾ ਬੈਂਕ ਚ ਪੈਸਾ ਹੈ ਨਾ ਕੋਈ ਠੇਕਿਆਂ ਚ ਹਿੱਸਾ ਹੈ ਨਾ ਬੱਸਾਂ ਚ ਨਾ ਰੇਤਿਆਂ ਚ ਹਿੱਸਾ ਹੈਗਾ ਪਰ ਸਾਡੇ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੈ ਔਰ ਜਿਹੜਾ ਜਿਹੜਾ ਖਜ਼ਾਨਾ ਸਾਡੇ ਕੋਲੇ ਹੈ ਨਾ ਜਿਹੜਾ ਖਜ਼ਾਨਾ ਸਾਡੇ ਕੋਲੇ ਹੈ ਉਹ ਕਿਸੇ ਕੋਲੇ ਵੀ ਨਹੀਂ ਹੈਗਾ ਤੁਸੀਂ ਕਹੋ ਕਾਹਦਾ ਖਿਆਨਾ ਯਾਰ ਫਿਰਦੇ ਤਾਂ ਇੰ ਇਰਦੇ ਉਹੀ ਆ ਜਾਂਦੇ ਹੋਈ ਪਈ ਜ ਤੁਰ ਪੈਣਿਓ ਤੇ ਉਹਦੇ ਵਾਸਤੇ ਮੈਂ ਇੱਕ ਛੋਟੀ ਜੀ ਗੱਲ ਸੁਣਾਉਣਾ ਮੇਰੀ ਦਾਦੀ ਮੈਨੂੰ ਸੁਣਾਉਂਦੀ ਹੁੰਦੀ ਸੀ ਗੁਰੂ ਨਾਨਕ ਸਾਹਿਬ ਤੇ ਬਾਬਾ ਮਰਦਾਨਾ ਜੀ ਉਦਾਸੀਆਂ ਤੇ ਤੁਰੇ ਫਿਰਦੇ ਸੀ ਬਾਣੀ ਉਚਰਦੇ ਫਿਰਦੇ ਸੀ ਕਿਸੇ ਪਿੰਡ ਦੀ ਝੂਹ ਤੇ ਬਹਿ ਗਏ ਬਾਣੀ ਉਚਰਨ ਲੱਗੇ ਮਰਦਾਨਿਆਂ ਛੇੜ ਰਵਾਬ ਮਰਦਾਨੇ ਨੇ ਰਵਾਬ ਤੇ ਮਾਰਿਆ ਹੱਥ ਇਲਾਹੀ ਸੁਰਾਂ ਉੱਠੀਆਂ ਗੁਰੂ ਸਾਹਿਬ ਨੇ ਬਾਣੀ ਉਚਰੀ ਲੋਕਾਂ ਨੂੰ ਪਤਾ ਲੱਗ ਗਿਆ ਵੀ ਆਪਣੇ ਪਿੰਡ ਦੀ ਜੂਹ ਤੇ ਨਾ ਬੜਾ ਵੱਡਾ ਫਕੀਰ ਆ ਗਿਆ ਬਈ ਕੋਈ ਕੋਈ ਰੱਬ ਦਾ ਬੰਦਾ ਆ ਗਿਆ ਸਿੱਧੀਆਂ ਤਾਰਾਂ ਤਾਹਾਂ ਜੁੜੀਆਂ ਹੋਈਆਂ ਨੇ ਕਿਸਮਤਾਂ ਪਲਟ ਦੂ ਇਹਦੀ satsang ਕਰ ਲਈਏ ਲੋਕ ਚਲੇ ਗਏ ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ ਕਿੱਧਰ ਕਹਿੰਦੇ ਥੋੜੇ ਨਾਲ ਚੱਲਾਂਗੇ ਗੁਰੂ ਸਾਹਿਬ ਕਹਿੰਦੇ ਭਾਈ ਅਸੀਂ ਸੱਚ ਦੇ ਰਾਹਾਂ ਦੇ ਪਾੰਧੀ ਆ ਸਾਡੇ ਰਾਹ ਔਖੇ ਨੇ ਪੁੱਤ ਥੋੜੇ ਤੋਂ ਚੱਲਿਆ ਨਹੀਂ ਜਾਣਾ ਤੁਸੀਂ ਰਹਿਣ ਦਿਓ ਕਹਿੰਦੇ ਨਾ ਜੀ ਅਸੀਂ ਤਾਂ ਨਾਲ ਚੱਲਾਂਗੇ ਕਹਿੰਦੇ ਆ ਜਾਓ ਭਾਈ ਤੁਰੇ ਗਏ ਤੁਰੇ ਗਏ ਅੱਗੇ ਜਾ ਕੇ ਚਾਂਦੀ ਦੇ ਢੇਰ ਆ ਗਏ ਜੀ ਆਲੇ-ਦਾਲੇ ਚਾਂਦੀ ਦੇ ਢੇਰੀ ਢੇਰ ਲੱਗੇ ਪਏ ਜਿਨ੍ਹਾਂ ਨੂੰ ਚਾਂਦੀ ਚਾਹੀਦੀ ਸੀ ਉਹਨਾਂ ਨੇ ਚਾਂਦੀ ਚੱਕੀ ਕਹਿੰਦੇ ਮਾਰੋ ਗੋਲੀ ਸੱਚ ਨੂੰ ਕੰਮ ਬਣ ਗਿਆ ਥੋੜਾ ਜਿਹਾ ਤੁਰਨ ਵਾਲੀ ਚਲੋ ਚੱਲੀਏ ਕਹਿੰਦੇ ਘਰੇ ਆ ਅੱਧਾ ਕਾਫਲਾ ਰਹਿ ਗਿਆ ਜੀ ਗੁਰੂ ਸਾਹਿਬ ਨੇ ਪੁੱਛਿਆ ਹਾਂ ਭਾਈ ਤੁਸੀਂ ਕਹਿੰਦਾ ਬਾਬਾ ਜੀ ਅਸੀਂ ਤਾਂ ਨਹੀਂ ਚਾਂਦੀ ਵਾਲੇ ਅਸੀਂ ਤਾਂ ਜਾਵਾਂਗੇ ਨਾਲ ਕਹਿੰਦੇ ਭਾਈ ਰਾਹ ਓਖੇ ਆ ਸਕਦੇ ਨੇ ਮਰਤੀ ਆ ਤੁਹਾਡੀ ਕਹਿੰਦੇ ਨਾ ਇਹ ਤਾਂ ਚੱਲਾਂਗੇ ਤੁਰੇਗੇ ਤੁਰੇਗੇ ਸੋਨੇ ਦੇ ਢੇਰ ਆ ਗਏ ਜਿਹਨਾਂ ਨੂੰ ਸੋਨਾ ਚਾਹੀਦਾ ਸੀ ਉਹਨਾਂ ਨੇ ਸੋਨਾ ਚੱਕਿਆ ਬੰਦੇ ਹੀ ਦਸ ਰਹਿ ਗਏ ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ ਉਹ ਕਹਿੰਦੇ ਗੁਰੂ ਸਾਹਿਬ ਅਸੀਂ ਸੋਨੇ ਚਾਂਦੀ ਆਲੇ ਨਹੀਂ ਹੈਗੇ ਅਜ ਤਾਂ ਨਾਲ ਤੁਰਾਂਗੇ ਕਹਿੰਦੇ ਭਾਈ ਰਾਹ ਔਖੇ ਆ ਸਕਦੇ ਨੇ ਰਸਤੇ ਔਖੇ ਆ ਸਕਦੇ ਨੇ ਕਹਿੰਦੇ ਆਉਣ ਤੁਰੇਗੇ ਤੁਰੇਗੇ ਅਗੇ ਹੀਰੇ ਮੋਤੀਆਂ ਦੇ ਢੇਰ ਆ ਗਏ ਜਿਨ੍ਹਾਂ ਨੂੰ ਹੀਰੇ ਮੋਤੀ ਚਾਹੀਦੇ ਸੀ ਦਸਾਂ ਨੇ ਹੀਰੇ ਮੋਤੀ ਚੱਕੇ ਕਹਿੰਦੇ ਚਲ ਦੋਨਾਂ ਨਾਲੋਂ ਵਧੀਆ ਰਹਿ ਗਏ ਆਪਾਂ ਸੋਨੇ ਚਾਂਦੀ ਵਾਲਿਆਂ ਨਾਲ ਤੇ ਉਹ ਉਹ ਵੀ ਮੁੜ ਗਏ ਰਹਿ ਗਿਆ ਇਕੱਲਾ ਬਾਬਾ ਮਰਦਾਨਾ ਗੁਰੂ ਸਾਹਿਬ ਕਹਿੰਦੇ ਮਰਦਾਨਿਆ ਵੀ ਤੂੰ ਬਾਬਾ ਮਰਦਾਨਾ ਜੀ ਕਹਿੰਦੇ ਗੁਰੂ ਸਾਹਿਬ ਮੈਂ ਨਹੀਂ ਜਾਨਦਾ ਮੈਂ ਤਾਂ ਉਹਨਾਂ ਤੋਂ ਅਮੀਰ ਆ ਗੁਰੂ ਸਾਹਿਬ ਕਹਿੰਦੇ ਮਰਦਾਨਿਆ ਨਾ ਤੇਰੇ ਕੋਲ ਸੋਨਾ ਨਾ ਚਾਂਦੀ ਨਾ ਹੀਰੇ ਨਾ ਮੋਤੀ ਤੂੰ ਅਮੀਰ ਕਿਵੇਂ ਉਹਨਾਂ ਤੋਂ ਤਾਂ ਬਾਬਾ ਮਰਦਾਨਾ ਜੀ ਕਹਿੰਦੇ ਕਹਿੰਦੇ ਗੁਰੂ ਸਾਹਿਬ ਮੈਂ ਉਹਨਾਂ ਨੂੰ ਕਿਵੇਂ ਸਮਝਾਵਾਂ ਕਾਮਲਿਆਂ ਨੂੰ ਜਿਹੜੇ ਸੋਨਾ ਚਾਂਦੀ ਤੇ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਆਪਣੇ ਆਪਣੇ ਘਰਾਂ ਨੂੰ ਮੁੜ ਗਏ ਕਿ ਮੈਂ ਉਹਨਾਂ ਤੋਂ ਅਮੀਰ ਹਾਂ ਕਿਉਂਕਿ ਜਿਹੜਾ ਸੋਨੇ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ ਜਦੋਂ ਉਹ ਹੀ ਮੇਰੇ ਨਾਲ ਤੋਂ ਰਹਿ ਜਾਂਦਾ ਫਿਰ ਮੇਰੇ ਤੋਂ ਵੱਡਾ ਖਜ਼ਾਨਾ ਕਿਹਦੇ ਕੋਲ ਹੈ ਪੰਜ ਕੌਣ ਬਣਾਉਂਦਾ ਲੋਕ ਸਰਪੰਚ ਕੌਣ ਬਣਾਉਂਦਾ ਲੋਕ ਕਾਉਂਸਲਰ ਕੌਣ ਬਣਾਉਂਦਾ ਲੋਕ ਮੇਅਰ ਕੌਣ ਬਣਾਉਂਦਾ ਲੋਕ ਐਮਐਲਏ ਕੌਣ ਬਣਾਉਂਦਾ ਲੋਕ ਮੰਤਰੀ ਕੌਣ ਬਣਾਉਂਦਾ ਲੋਕ ਮੁੱਖ ਮੰਤਰੀ ਕੌਣ ਬਣਾਉਂਦਾ ਲੋਕ ਪ੍ਰਧਾਨ ਮੰਤਰੀ ਕੌਣ ਬਣਾਉਂਦਾ ਲੋਕ ਜਦੋਂ ਲੋਕ ਹੀ ਸਾਡੇ ਨਾਲ ਨੇ ਸਾਡੇ ਤੋਂ ਵੱਡਾ ਖਜ਼ਾਨਾ ਹੋਰ ਕਿਹਦੇ ਕੋਲ ਹੈ ਜੀ